20 ਸਤੰਬਰ 2015 ਸੈਕਟਰ 27 ਚੰਡੀਗੜ੍ਹ ਦੇ ਪਬਲਿਕ ਪਾਰਕ ਦੇ ਵਿੱਚ ਇੱਕ ਇਨਸਾਨ ਦੇ 4 ਗੋਲੀਆਂ ਮਾਰੀਆਂ ਜਾਂਦੀਆਂ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਹ ਕੋਈ ਆਮ ਇਨਸਾਨ ਨਹੀਂ ਸੀ, ਇਹ ਇੱਕ ਨੈਸ਼ਨਲ ਲੈਵਲ ਦਾ ਸ਼ੂਟਰ ਸੀ ਤੇ ਇੱਕ ਜੱਜ ਦਾ ਪੋਤਾ ਸੀ। ਪਰ ਕਿਸ ਨੇ ਸੀ ਮਾਰੀਆਂ ਉਸ ਨੂੰ ਗੋਲੀਆਂ, ਕਿਉਂ ਉਸ ਨੂੰ ਗੋਲੀਆਂ ਮਾਰੀਆਂ ਗਈਆਂ ਤੇ ਪਿਛਲੇ 8-9 ਸਾਲਾਂ ਤੋਂ ਇਹ ਕੇਸ ਕਿੱਦਾਂ ਅਦਾਲਤਾਂ ਦੇ ਵਿੱਚ ਲਮਕ ਰਿਹਾ ਏ, ਉਸ ਕਹਾਣੀ ਦੀ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਸੁਖਮਨਪ੍ਰੀਤ ਸਿੰਘ ਉਰਫ sippy sidhu, ਜਿਸ ਨੂੰ ਬਹੁਤੀਆਂ ਥਾਵਾਂ ਤੇ sippy sidhu ਦੇ ਨਾਂ ਨਾਲ ਹੀ ਜਾਣਿਆ ਗਿਆ। 1980 ਪਟਿਆਲੇ ਦੇ ਵਿੱਚ ਜੰਮਿਆ sippy sidhu ਬਹੁਤ ਹੀ ਜਲਦੀ ਨੈਸ਼ਨਲ ਲੈਵਲ ਦਾ ਸ਼ੂਟਰ ਵੀ ਬਣ ਗਿਆ। ਉਹ ਉਸ ਟਾਈਮ ਦੇ ਅਭਿਨਵ ਬਿੰਦਰਾ ਦੇ ਨਾਲ ਵੀ ਬਹੁਤੀਆਂ ਥਾਵਾਂ ਤੇ ਸ਼ੂਟਿੰਗ ਦੇ ਵਿੱਚ ਖੇਡਿਆ, ਜਿਸ ਨੇ ਬਾਅਦ ਦੇ ਵਿੱਚ ਗੋਲਡ ਮੈਡਲ ਵੀ ਜਿੱਤਿਆ। sippy sidhu ਵੀ ਕੋਈ ਆਮ ਨੈਸ਼ਨਲ ਲੈਵਲ ਦਾ ਸ਼ੂਟਰ ਨਹੀਂ ਸੀ, ਉਸਨੇ ਵੀ ਬਹੁਤ ਸਾਰੇ ਗੋਲਡ ਮੈਡਲ ਜਿੱਤੇ ਤੇ ਉਹ ਹੋਰ ਵੀ ਵੱਖਰੀਆਂ ਵੱਖਰੀਆਂ ਸੇਵਾਵਾਂ ਦੇ ਵਿੱਚ ਕੰਮ ਕਰਦਾ ਰਿਹਾ, ਜਿੱਦਾਂ ਕਿ ਉਹ ਪੈਰਾ ਓਲੰਪਿਕ ਕਮੇਟੀ ਦਾ ਵੀ ਮੈਂਬਰ ਸੀ ਤੇ ਉਸ ਦੀ ਆਪਣੀ ਵੀ ਫਰਮ ਸੀ। ਇੱਥੇ ਸਿਰਫ ਉਸ ਦੀ ਆਪਣੀ ਹੀ ਫਰਮ ਨਹੀਂ, ਉਸ ਦੇ ਦਾਦਾ ਵੀ ਸਾਬਕਾ ਜੱਜ ਰਹੇ ਹੋਏ ਸਨ ਤੇ ਉਸ ਦੇ ਪਿਤਾ ਵੀ ਐਡੀਸ਼ਨਲ ਐਡਵੋਕੇਟ ਜਨਰਲ ਸੀ, ਜਿਨ੍ਹਾਂ ਦੀ 2008 ਦੇ ਵਿੱਚ ਮੌਤ ਹੋ ਜਾਂਦੀ ਆ। ਤੇ ਉਸ ਦੇ ਪਿਤਾ ਸਰਦਾਰ ਇੰਦਰਪਾਲ ਸਿੰਘ ਉਸ ਟਾਈਮ ਇੱਕ ਹੋਰ ਇਨਸਾਨ ਦੇ ਨਜ਼ਦੀਕ ਸੀ, ਜਿਸ ਦੀ ਘਰਵਾਲੀ ਸਵੀਨਾ ਵੀ ਪੰਜਾਬ ਹਰਿਆਣਾ ਹਾਈ ਕੋਰਟ ਦੀ ਮੁੱਖ ਜੱਜ ਸੀ ਤੇ ਉਹਨਾਂ ਦੇ ਇੱਕ ਬੇਟੀ ਸੀ ਜਿਸ ਦਾ ਨਾਂ ਸੀ kalyani singh. sippy sidhu ਦੇ ਪਿਤਾ ਤੇ kalyani singh ਦੇ ਪਿਤਾ ਦੇ ਵਿੱਚ ਬਹੁਤ ਹੀ ਜ਼ਿਆਦਾ ਗੂੜ੍ਹੇ ਦੋਸਤ ਸਨ। ਉਹਨਾਂ ਦੀ ਦੋਸਤੀ ਲਗਭਗ 1991 ਦੇ ਵਿੱਚ ਹੁੰਦੀ ਆ ਤੇ ਬਾਅਦ ਦੇ ਵਿੱਚ ਉਹਨਾਂ ਦੇ ਪਰਿਵਾਰਕ ਰਿਸ਼ਤੇ ਵੀ ਹੋ ਜਾਂਦੇ ਆ। ਜਦੋਂ 2008 ਦੇ ਵਿੱਚ sippy sidhu ਦੇ ਪਿਤਾ ਦੀ ਮੌਤ ਹੁੰਦੀ ਆ ਤਾਂ ਕਲਿਆਣੀ ਦਾ ਪਰਿਵਾਰ ਹੋਰ ਵੀ ਇਸ ਪਰਿਵਾਰ ਦੇ ਨਜ਼ਦੀਕ ਆ ਜਾਂਦਾ ਹੈ ਤੇ ਬਾਅਦ ਦੇ ਵਿੱਚ sippy sidhu ਤੇ ਕਲਿਆਣੀ ਆਪਸ ਦੇ ਵਿੱਚ ਇੱਕ ਦੂਜੇ ਦੇ ਨਜ਼ਦੀਕ ਆ ਜਾਂਦੇ ਨੇ ਤੇ ਜਿੱਥੋਂ ਇਹ ਸਭ ਤੈਅ ਸੀ ਕਿ ਇਹਨਾਂ ਦਾ ਰਿਸ਼ਤਾ ਹੋ ਜਾਵੇਗਾ ਤੇ ਉਹਨਾਂ ਦੇ ਪਰਿਵਾਰ ਵੀ ਇਸ ਸਭ ਦੇ ਲਈ ਮਨਜ਼ੂਰ ਸੀ, ਕਿਉਂਕਿ ਨਾ ਤਾਂ sippy sidhu ਦਾ ਪਰਿਵਾਰ ਕੋਈ ਆਮ ਪਰਿਵਾਰ ਸੀ ਤੇ ਨਾ ਹੀ kalyani singh ਦਾ ਪਰਿਵਾਰ ਕੋਈ ਆਮ ਪਰਿਵਾਰ ਸੀ। ਕਲਿਆਣੀ ਵੀ ਉਸ ਟਾਈਮ ਦੇ ਸੈਕਟਰ 42 ਦੇ ਗਰਲ ਕਾਲਜ ਦੇ ਵਿੱਚ ਪ੍ਰੋਫੈਸਰ ਲੱਗੀ ਹੋਈ ਸੀ ਤੇ ਉਸ ਦੀ ਮਾਂ ਸਵੀਨਾ ਵੀ ਇੱਕ ਮੁੱਖ ਜੱਜ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੀ ਉਸ ਟਾਈਮ ਦੇ ਵਿੱਚ। ਤੇ ਦੂਸਰੀ ਤਰਫ sippy sidhu ਵੀ ਇੱਕ ਲਾ ਫਰਮ ਦੇ ਵਿੱਚ ਕੰਮ ਕਰਦਾ ਸੀ ਤੇ ਉਸ ਦਾ ਭਰਾ ਵੀ ਵਕੀਲ ਸੀ ਤੇ ਉਹਨਾਂ ਦਾ ਦਾਦਾ ਵੀ ਇੱਕ ਜੱਜ ਰਿਹਾ ਹੋਇਆ ਸੀ ਤੇ ਇਸ ਕਰਕੇ ਦੋਨੇ ਪਰਿਵਾਰ ਕੋਈ ਆਮ ਪਰਿਵਾਰ ਨਹੀਂ ਸੀ ਤੇ ਜਿਸ ਕਰਕੇ ਦੋਨੇ ਪਰਿਵਾਰਾਂ ਦੀ ਮਨਜ਼ੂਰੀ ਸੀ ਕਿ ਉਹ ਵਿਆਹ ਕਰਾ ਲੈਣ। ਇਹ ਸਭ ਕਰਦੇ ਕਰਦੇ 2014 ਆ ਜਾਂਦਾ ਹੈ। 2014 ਦੇ ਵਿੱਚ ਕੁਝ ਇਦਾਂ ਦਾ ਵਾਪਰਦਾ ਹੈ ਕਿ ਉਹਨਾਂ ਦੋਨਾਂ ਦੀਆਂ ਜ਼ਿੰਦਗੀਆਂ ਵੱਖਰੀ ਵੱਖਰੀ ਰਾਹ ਫੜ ਜਾਂਦੀਆਂ ਨੇ। 2014 ਦੇ ਵਿੱਚ sippy sidhu ਦੇ ਫੋਨ ਤੇ ਕੁਝ ਫੋਟੋਆਂ ਮਿਲਦੀਆਂ ਨੇ। ਇਹ ਫੋਟੋਆਂ kalyani singh ਦੀਆਂ ਸੀ। ਉਹ ਇਹਨਾਂ ਫੋਟੋਆਂ ਦੇ ਵਿੱਚ ਕੁਝ ਹੋਰ ਲੋਕਾਂ ਦੇ ਨਾਲ ਬਹੁਤ ਹੀ ਇਤਰਾਜ਼ਯੋਗ ਸਥਿਤੀ ਦੇ ਵਿੱਚ ਨਜ਼ਰ ਆ ਰਹੀ ਸੀ ਤੇ ਬਾਅਦ ਦੇ ਵਿੱਚ ਇਹ ਫੋਟੋਆਂ ਹੀ kalyani singh ਦੇ ਪਿਤਾ ਨੂੰ ਵੀ ਰਿਸੀਵ ਹੁੰਦੀਆਂ ਨੇ। ਬਾਅਦ ਦੇ ਵਿੱਚ ਉਹਨਾਂ ਦੁਆਰਾ ਇਹ ਕਿਹਾ ਜਾਂਦਾ ਹੈ ਕਿ ਇਹ ਫੋਟੋਆਂ sippy sidhu ਨੇ ਉਹਨਾਂ ਨੂੰ ਸੈਂਡ ਕੀਤੀਆਂ ਨੇ। ਪਰ ਬਾਅਦ ਦੇ ਵਿੱਚ ਜਦੋਂ ਉਹ ਇਹ ਸਭ ਗੱਲ ਪਰਿਵਾਰ ਦੇ ਵਿੱਚ ਕਰਦੇ ਨੇ ਤਾਂ sippy sidhu ਦੁਆਰਾ ਵੀ ਇਹ ਦੱਸਿਆ ਜਾਂਦਾ ਹੈ ਕਿ ਉਸ ਨੂੰ ਵੀ ਇਹ ਫੋਟੋਆਂ ਕਿਸੇ ਹੋਰ ਨੰਬਰ ਤੋਂ ਮਿਲੀਆਂ ਨੇ। ਪਰ ਇਸ ਸਭ ਤੋਂ ਬਾਅਦ sippy sidhu ਤੇ kalyani singh ਦੇ ਰਿਸ਼ਤੇ ਦੇ ਵਿੱਚ ਦਰਾਰ ਆ ਜਾਂਦੀ ਆ, ਕਿਉਂਕਿ sippy sidhu ਨੂੰ ਪਤਾ ਚੱਲ ਚੁੱਕਿਆ ਸੀ ਕਿ kalyani singh ਦਾ ਵੀ ਕਿਸੇ ਹੋਰ ਇਨਸਾਨ ਦੇ ਨਾਲ ਰਿਸ਼ਤਾ ਹੈ, ਜਿਸ ਤੋਂ ਬਾਅਦ ਉਹ ਦੋਨੇ ਲਗਭਗ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਨੇ। ਇਹ ਤੈਅ ਹੋ ਚੁੱਕਿਆ ਸੀ ਕਿ ਹੁਣ ਉਹਨਾਂ ਦਾ ਕਦੇ ਵੀ ਵਿਆਹ ਨਹੀਂ ਹੋਵੇਗਾ। ਇਹ ਗੱਲ ਨਵੰਬਰ 2014 ਦੇ ਵਿੱਚ ਵਾਪਰਦੀ ਆ, ਪਰ ਅਗਲੇ 8-10 ਮਹੀਨੇ ਕੁਝ ਵੀ ਇਦਾਂ ਦਾ ਨਹੀਂ ਹੁੰਦਾ। kalyani singh sippy sidhu ਦੇ ਨਾਲ ਨਾਰਮਲ ਤੌਰ ਤੇ ਹੀ ਗੱਲ ਕਰਦੀ ਆ ਤੇ ਬਾਅਦ ਦੇ ਵਿੱਚ ਲਗਭਗ 15 ਦੇ ਮਿਡ ਦੇ ਵਿੱਚ sippy sidhu ਕੈਨੇਡਾ ਦੇ ਦੌਰੇ ਤੇ ਚਲਿਆ ਜਾਂਦਾ ਹੈ। ਉਹ ਕੈਨੇਡਾ ਜਾਂਦਾ ਹੈ ਕਿਉਂਕਿ ਉਸਨੇ ਉੱਥੇ ਬਹੁਤ ਸਾਰੀਆਂ ਖੇਡਾਂ ਦੀਆਂ ਪ੍ਰਤੀਯੋਗਤਾਵਾਂ ਦੇ ਵਿੱਚ ਹਿੱਸਾ ਲੈਣਾ ਹੁੰਦਾ ਹੈ ਤੇ ਲਗਭਗ 18 ਸਤੰਬਰ 2020 ਨੂੰ ਉਹ ਉੱਥੋਂ ਵਾਪਸ ਆਉਂਦਾ ਹੈ। ਉਹ ਸਿਰਫ 2 ਦਿਨ ਹੀ ਆਪਣੇ ਘਰ ਰਹਿੰਦਾ ਹੈ। 20 ਸਤੰਬਰ 2015 ਦੀ ਰਾਤ ਨੂੰ ਉਸ ਨੂੰ 3 ਅਨਨੋਨ ਨੰਬਰਾਂ ਤੋਂ ਕਾਲ ਆਉਂਦੀ ਹੈ, ਜਿਸ ਤੋਂ ਬਾਅਦ sippy sidhu ਆਪਣੀ ਮਾਂ ਨੂੰ ਕਲਿਆਣੀ ਨੂੰ ਮਿਲਣ ਦਾ ਕਹਿ ਕੇ ਘਰੋਂ ਨਿਕਲ ਜਾਂਦਾ ਹੈ ਤੇ ਜਿੱਦਾਂ ਹੀ ਉਹ 27 ਸੈਕਟਰ ਦੇ ਪਬਲਿਕ ਪਾਰਕ ਦੇ ਵਿੱਚ ਪਹੁੰਚਦਾ ਹੈ, ਉਸ ਨੂੰ 4 ਗੋਲੀਆਂ ਲੱਗਦੀਆਂ ਨੇ। 2 ਗੋਲੀਆਂ ਉਸ ਦੀ ਛਾਤੀ ਦੇ ਵਿੱਚ ਲੱਗਦੀਆਂ ਨੇ ਤੇ 2 ਗੋਲੀਆਂ ਉਸ ਦੇ ਜਬਾੜਿਆਂ ਨੂੰ ਚੀਰਦੀਆਂ ਹੋਈਆਂ ਨਿਕਲ ਜਾਂਦੀਆਂ ਨੇ। 4 ਗੋਲੀਆਂ ਲੱਗਣ ਤੋਂ ਬਾਅਦ sippy sidhu ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਲਗਭਗ 11 ਵਜੇ sippy sidhu ਦੀ ਮਾਂ ਉਸਦੇ ਫੋਨ ਤੇ ਫੋਨ ਕਰਦੀ ਹੈ, ਪਰ ਉਸਦਾ ਫੋਨ ਕੋਈ ਵੀ ਨਹੀਂ ਚੁੱਕਦਾ। ਜਦੋਂ ਦੂਸਰੀ ਕਾਲ 11:05 ਤੇ sippy sidhu ਦੀ ਮਾਂ ਦਪਿੰਦਰ ਕੌਰ ਦੁਆਰਾ ਕੀਤੀ ਜਾਂਦੀ ਹੈ ਤਾਂ ਇਹ ਕਾਲ ਇੱਕ ਪੁਲਿਸ ਅਫਸਰ ਪੂਨਮ ਦਲਾਵਰੀ ਚੱਕਦੀ ਹੈ। ਪੂਨਮ ਦਲਾਵਰੀ ਦੁਆਰਾ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਬੇਟੇ ਦੀ ਮੌਤ ਹੋ ਚੁੱਕੀ ਹੈ ਤੇ ਉਸੇ ਥਾਂ ਤੇ sippy sidhu ਦੀ ਮਾਂ ਦੁਆਰਾ ਇਹ ਕਿਹਾ ਜਾਂਦਾ ਹੈ ਕਿ ਉਹ kalyani singh ਨੂੰ ਮਿਲਣ ਗਿਆ ਸੀ, ਇਹ ਕਤਲ kalyani singh ਦੁਆਰਾ ਹੀ ਕੀਤਾ ਗਿਆ ਹੋਵੇਗਾ। ਪਰ ਜਿੱਦਾਂ ਹੀ sippy sidhu ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਉੱਥੇ ਉਸ ਲਾਸ਼ ਨੂੰ ਅਨਆਇਡੈਂਟੀਫਾਈ ਲਿਖਾਇਆ ਜਾਂਦਾ ਹੈ, ਯਾਨੀ ਕਿ ਇਸ ਲਾਸ਼ ਦੀ ਪਹਿਚਾਣ ਹੀ ਨਹੀਂ ਹੋਈ। ਇੱਥੇ ਹੀ ਚੰਡੀਗੜ੍ਹ ਪੁਲਿਸ ਦੁਆਰਾ ਬਹੁਤ ਵੱਡੀ ਖੇਡ ਖੇਡੀ ਜਾਂਦੀ ਹੈ। ਦੋ ਅਫਸਰ ਪੂਨਮ ਦਲਾਵਰੀ ਤੇ ਗੁਰਇਕਬਾਲ ਸਿੰਘ, ਉਹ ਬਹੁਤ ਸਾਰੀਆਂ ਖਾਮੀਆਂ ਕਰਦੇ ਨੇ, ਜਾਂ ਜਾਣਬੁੱਝ ਕੇ ਜਾਂ ਕਿਸੇ ਵੱਲੋਂ ਉਹਨਾਂ ਦੁਆਰਾ ਕਰਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲੀ ਗੱਲ, ਉਹ ਉੱਥੇ ਪਹੁੰਚ ਕੇ sippy sidhu ਦੀ ਲਾਸ਼ ਨੂੰ ਅਨਆਇਡੈਂਟੀਫਾਈ ਲਾਸ਼ ਦੱਸਦੇ ਨੇ, ਜਦ ਕਿ 11:05 ਤੇ ਉਸੇ ਰਾਤ ਹੀ sippy sidhu ਦੀ ਮਾਂ ਵੱਲੋਂ ਫੋਨ ਕੀਤਾ ਗਿਆ ਸੀ। ਤੇ ਦੂਸਰਾ, ਬਹੁਤੇ ਸਾਰੇ ਸਬੂਤਾਂ ਦੇ ਵਿੱਚ ਵੀ ਉਹਨਾਂ ਵੱਲੋਂ ਹੇਰਫੇਰ ਕੀਤੀ ਗਈ ਸੀ, ਜੋ ਬਾਅਦ ਦੇ ਵਿੱਚ CBI ਨੂੰ ਸਾਹਮਣੇ ਆਏ। ਪੁਲਿਸ ਇਸ ਜਾਂਚ ਨੂੰ ਲਮਕਾਉਣਾ ਸ਼ੁਰੂ ਕਰ ਦਿੰਦੀ ਹੈ ਜਾਂ ਫਿਰ ਉਹਨਾਂ ਤੇ ਦਬਾਅ ਸੀ, ਕਿਉਂਕਿ kalyani singh ਦੀ ਮਾਂ ਸਵੀਨਾ ਉਸ ਟਾਈਮ ਦੀ ਪੰਜਾਬ ਹਰਿਆਣਾ ਹਾਈ ਕੋਰਟ ਦੀ ਜੱਜ ਸੀ। ਪਰ 2016 ਦੇ ਵਿੱਚ ਜਦੋਂ sippy sidhu ਦੇ ਪਰਿਵਾਰ ਦੁਆਰਾ ਬਹੁਤ ਸਾਰੇ ਮਾਰਚ ਕੱਢੇ ਜਾਂਦੇ ਨੇ ਤੇ ਇਹਨਾਂ ਮਾਰਚਾਂ ਤੋਂ ਬਾਅਦ ਸਵੀਨਾ ਨੂੰ ਰਾਜਸਥਾਨ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ ਤੇ ਇਹ ਜਾਂਚ ਚੰਡੀਗੜ੍ਹ ਪੁਲਿਸ ਤੋਂ ਲੈ ਕੇ CBI ਨੂੰ ਦੇ ਦਿੱਤੀ ਜਾਂਦੀ ਹੈ। CBI ਅਗਲੇ ਲਗਭਗ 4 ਸਾਲ ਇਸ ਕੇਸ ਦੇ ਉੱਤੇ ਜਾਂਚ ਕਰਦੀ ਹੈ। ਸਤੰਬਰ 2016 ਦੇ ਵਿੱਚ ਉਹ ਇਸ ਕੇਸ ਦੇ ਵਿੱਚ 5 ਲੱਖ ਰੁਪਏ ਦਾ ਇਨਾਮ ਰੱਖਦੀ ਹੈ ਤੇ ਇਹ ਇਨਾਮ ਦਸੰਬਰ 2016 ਦੇ ਵਿੱਚ CBI ਵਧਾ ਕੇ 10 ਲੱਖ ਕਰ ਦਿੰਦੀ ਹੈ। ਪਰ ਫਿਰ ਵੀ CBI ਦੇ ਹੱਥ ਕੁਝ ਵੀ ਨਹੀਂ ਲੱਗਦਾ।
ਲਗਭਗ 2020 ਦੇ ਵਿੱਚ CBI ਆਪਣੀ ਸਾਰੀ ਜਾਂਚ ਬੰਦ ਕਰਕੇ ਉਸ ਦੀ ਕਲੋਜ਼ਰ ਰਿਪੋਰਟ, ਯਾਨੀ ਕਿ CBI ਕਹਿੰਦੀ ਆ ਕਿ ਉਹਨਾਂ ਨੂੰ ਕੁਝ ਵੀ ਇਦਾਂ ਦੇ ਪੁਖਤਾ ਸਬੂਤ ਨਹੀਂ ਲੱਭੇ ਜਿਸ ਦੇ ਵਿੱਚ ਉਹ kalyani singh ਨੂੰ ਮੁੱਖ ਦੋਸ਼ੀ ਰੱਖ ਸਕਣ, ਤੇ ਜਿਸ ਤੋਂ ਬਾਅਦ ਉਹ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰ ਦਿੰਦੇ ਨੇ ਕਿ ਇਸ ਕੇਸ ਨੂੰ ਬੰਦ ਕਰ ਦਿੱਤਾ ਜਾਵੇ। ਅਦਾਲਤ ਇਹ ਮੰਨ ਲੈਂਦੀ ਆ ਤੇ ਉਹ ਇਸ ਸਭ ਦਾ ਪਤਾ sippy sidhu ਦੇ ਪਰਿਵਾਰ, ਉਸਦੇ ਭਰਾ jippy sidhu ਨੂੰ ਤੇ ਉਸਦੀ ਮਾਂ ਦਪਿੰਦਰ ਕੌਰ ਨੂੰ ਦੱਸ ਦਿੰਦੇ ਨੇ, ਤੇ ਜਿਸ ਤੋਂ ਬਾਅਦ ਉਹਨਾਂ ਵੱਲੋਂ ਫਿਰ ਇੱਕ ਪਟੀਸ਼ਨ ਪਾਈ ਜਾਂਦੀ ਆ ਤੇ ਜਿਸ ਤੋਂ ਬਾਅਦ ਅਦਾਲਤ CBI ਨੂੰ ਹੋਰ ਜਾਂਚ ਕਰਨ ਦੇ ਲਈ ਕਹਿੰਦੀ ਹੈ। 2020 ਤੋਂ ਅਗਲੇ 1.5 ਸਾਲ ਯਾਨੀ ਕਿ ਜੂਨ 2022 ਤੱਕ CBI ਹੋਰ ਜਾਂਚ ਕਰਦੀ ਆ ਤੇ ਇਸ ਜਾਂਚ ਦੇ ਵਿੱਚ ਉਹ ਕੁਝ ਇਦਾਂ ਦੇ ਸਬੂਤ ਕੱਢ ਕੇ ਲੈ ਕੇ ਆਉਂਦੀ ਆ ਜਿਸ ਤੋਂ ਚੰਡੀਗੜ੍ਹ ਪੁਲਿਸ ਦੀਆਂ ਖਾਮੀਆਂ ਨਜ਼ਰ ਆਉਂਦੀਆਂ ਨੇ, ਪੂਨਮ ਦਲਾਵਰੀ ਤੇ ਪੁਲਿਸ ਅਫਸਰ ਗੁਰਇਕਬਾਲ ਸਿੰਘ ਦੀਆਂ ਖਾਮੀਆਂ ਨਜ਼ਰ ਆਉਂਦੀਆਂ ਨੇ। ਇਸ ਜਾਂਚ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਜਦੋਂ sippy sidhu ਦਾ ਕਤਲ ਹੁੰਦਾ ਹੈ, ਉਸ ਦੇ ਕੋਲ 30,000 ਰੁਪਇਆ ਕੈਸ਼, 3 ਆਇਡੈਂਟੀ ਕਾਰਡ ਤੇ ਇੱਕ ਆਈਫੋਨ ਸੀ, ਸ਼ਾਇਦ ਇਹ ਆਈਫੋਨ 6 ਸੀ, ਤੇ ਇਸ ਦੇ ਨਾਲ ਦੇ ਨਾਲ ਹੀ ਉਸ ਦੀ ਮਾਂ ਦੀ ਵੀ ਕਾਲ ਆਉਂਦੀ ਆ, ਪਰ ਫਿਰ ਵੀ ਉਸ ਨੂੰ ਅਣਪਛਾਤਾ ਐਲਾਨਿਆ ਜਾਂਦਾ ਹੈ ਤੇ ਇਸ ਦੇ ਵਿੱਚ ਪੁਲਿਸ ਹੀ ਆਪਣੇ ਬਿਆਨ ਦਰਜ ਕਰਾਉਂਦੀ ਆ। ਉਹ ਨਾ ਤਾਂ ਉੱਥੋਂ ਦੇ ਕੋਈ ਹੋਰ ਗਵਾਹ ਨੂੰ ਤੇ ਨਾ ਹੀ sippy sidhu ਦੀ ਮਾਂ ਨੂੰ ਗਵਾਹ ਬਣਾਉਂਦੀ ਹੈ, ਜਿਸ ਤੋਂ ਬਾਅਦ ਉਹ ਉਸ ਮੁੱਖ ਗਵਾਹ ਨੂੰ ਵੀ ਨਜ਼ਰਅੰਦਾਜ਼ ਕਰ ਦਿੰਦੇ ਨੇ ਜੋ ਲੇਡੀ ਸਭ ਤੋਂ ਪਹਿਲਾਂ 26 ਸੈਕਟਰ ਦੀ 1001 ਨੰਬਰ ਕੋਠੀ ਦੇ ਉੱਤੇ ਆਈ ਸੀ, ਕਿਉਂਕਿ ਉਸ ਮਹਿਲਾ ਨੇ ਦੇਖਿਆ ਸੀ ਕਿ 4 ਗੋਲੀਆਂ ਚੱਲੀਆਂ ਨੇ ਤੇ ਉਸ ਮਹਿਲਾ ਦੀ ਲੜਕੀ ਵੀ ਉਸ ਟਾਈਮ ਆਪਣੇ ਪਾਲਤੂ ਕੁੱਤੇ ਨੂੰ ਘੁਮਾਉਣ ਲੈ ਕੇ ਗਈ ਸੀ ਤੇ ਉਸ ਨੂੰ ਲੱਗਦਾ ਹੈ ਕਿ ਕਿਤੇ ਉਸ ਦੀ ਬੱਚੀ ਦੇ ਨਾਲ ਇਹ ਅਣਹੋਣੀ ਨਾ ਹੋ ਗਈ ਹੋਵੇ, ਤੇ ਜਿਸ ਤੋਂ ਬਾਅਦ ਉਹ ਭੱਜ ਕੇ ਟੈਰਸ ਦੇ ਉੱਤੇ ਆਉਂਦੀ ਆ ਤੇ ਉਹ ਦੇਖਦੀ ਆ ਕਿ ਇੱਕ ਔਰਤ, ਇੱਕ ਇਨਸਾਨ ਭੱਜ ਕੇ ਇੱਕ ਆਲਟੋ ਨੁਮਾ ਕਾਰ ਦੇ ਵਿੱਚ ਬੈਠ ਰਹੇ ਨੇ ਤੇ ਉਹ ਉੱਥੋਂ ਭੱਜ ਜਾਂਦੇ ਨੇ। ਤੇ ਇਸ ਤੋਂ ਬਾਅਦ ਹੀ ਬਹੁਤ ਸਾਰੇ CCTVਆਂ ਨੇ ਵੀ ਉਹ ਕਾਰ ਕੈਪਚਰ ਕੀਤੀ ਸੀ ਉੱਥੋਂ ਜਾਂਦੀ ਹੋਈ, ਕਿਉਂਕਿ ਚੰਡੀਗੜ੍ਹ ਆਪਣੇ ਪੰਜਾਬ ਦੇ ਹੋਰ ਇਲਾਕਿਆਂ ਦੇ ਨਾਲੋਂ ਜ਼ਿਆਦਾ ਐਡਵਾਂਸ ਹੋਣ ਕਰਕੇ ਉੱਥੇ 2015 ਦੇ ਵਿੱਚ ਬਹੁਤ ਸਾਰੇ ਹੀ CCTV ਸੀ ਤੇ ਉਹਨਾਂ ਦੇ ਵਿੱਚ ਇਹ ਸਭ ਸਾਹਮਣੇ ਆ ਜਾਂਦਾ ਹੈ। ਪਰ ਪੂਨਮ ਦਲਾਵਰੀ ਤੇ ਗੁਰਇਕਬਾਲ ਸਿੰਘ ਦੁਆਰਾ ਉੱਥੇ ਪਹੁੰਚਿਆ ਜਾਂਦਾ ਹੈ ਤੇ DVRਾਂ ਦੇ ਵਿੱਚੋਂ ਉਹ ਸਾਰੀ ਫੁਟੇਜ ਨੂੰ ਗਾਇਬ ਕਰ ਦਿੱਤਾ ਜਾਂਦਾ ਹੈ ਤੇ ਉੱਥੇ ਸਿਰਫ ਕੁਝ ਆਪਣੇ ਹੀ ਫੋਨਾਂ ਦੇ ਨਾਲ ਵੀਡੀਓ ਬਣਾ ਕੇ ਸਬੂਤਾਂ ਦੇ ਤੌਰ ਤੇ ਰੱਖ ਦਿੱਤੀ ਜਾਂਦੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਧੁੰਦਲੀ ਸੀ। ਤੇ ਦੂਸਰਾ, sippy sidhu ਦਾ ਜਦੋਂ ਆਈਫੋਨ ਮਿਲਿਆ ਸੀ ਤਾਂ ਉਹ ਬਹੁਤੇ ਦਿਨ ਪੁਲਿਸ ਦੇ ਹੱਥ ਦੇ ਵਿੱਚ ਹੀ ਰਿਹਾ ਸੀ ਤੇ ਉਹਨਾਂ ਦੇ ਉੱਤੇ ਬਹੁਤ ਸਾਰੀਆਂ ਕਾਲਾਂ ਆਈਆਂ ਸੀ ਤੇ ਬਹੁਤ ਸਾਰੇ ਹੋਰ ਵੀ ਸਬੂਤ ਉਸ ਫੋਨ ਦੇ ਵਿੱਚ ਸੀ, ਪਰ ਉਹਨਾਂ ਨੇ ਉਸ ਤੇ ਬਹੁਤ ਸਾਰੇ ਗਲਤ ਪਾਸਵਰਡ ਭਰਨ ਕਰਕੇ ਉਹ ਫੋਨ ਨੂੰ ਬਿਲਕੁਲ ਹੀ ਬੰਦ ਕਰ ਦਿੱਤਾ ਸੀ। ਤੇ ਜਿਸ ਤੋਂ ਬਾਅਦ ਜਦੋਂ ਇਹ ਕੇਸ CBI ਦੇ ਹੱਥ ਆਉਂਦਾ ਏ ਤਾਂ ਉਹ ਉੱਚੇ ਅਧਿਕਾਰੀਆਂ ਤੱਕ ਪਹੁੰਚ ਕਰਕੇ ਬਾਅਦ ਦੇ ਵਿੱਚ ਉਸ ਆਈਫੋਨ ਨੂੰ USA iPhone company ਦੁਆਰਾ ਖੁਲਾ ਦਿੱਤਾ ਜਾਂਦਾ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਬਾਅਦ ਦੇ ਵਿੱਚ ਉਸ ਦੇ ਵਿੱਚ ਵੀ ਸਾਹਮਣੇ ਆਉਂਦੀਆਂ ਨੇ ਕਿ ਉਸ ਰਾਤ sippy sidhu ਨੂੰ 3 ਅਨਨੋਨ ਨੰਬਰਾਂ ਤੋਂ ਫੋਨ ਆਏ ਸੀ। ਜਦੋਂ ਉਹਨਾਂ ਤੱਕ ਪਹੁੰਚੇ ਜਾਂਦੇ ਆ, ਜੋ ਲਾਸਟ ਫੋਨ ਉਸ ਨੂੰ ਆਇਆ ਸੀ ਉਹ 19 ਸੈਕਟਰ ਦੇ ਇੱਕ ਮਹਿੰਦੀ ਵਾਲੇ ਨੇ ਉਸ ਨੂੰ ਕੀਤਾ ਸੀ, ਜੋ ਮਹਿੰਦੀ ਲਾਉਣ ਦਾ ਕੰਮ ਕਰਦਾ ਸੀ। ਜਦੋਂ ਉਸ ਮਹਿੰਦੀ ਵਾਲੇ ਤੱਕ ਪਹੁੰਚ ਕੀਤੀ ਜਾਂਦੀ ਆ, ਉਹ ਦੱਸਦਾ ਹੈ ਕਿ ਉਸਨੇ ਇਹ ਫੋਨ ਨਹੀਂ ਸੀ ਕੀਤਾ, ਇੱਕ ਲੇਡੀ ਆਈ ਸੀ, ਉਸ ਦੁਆਰਾ ਇਹ ਫੋਨ ਕੀਤਾ ਗਿਆ, ਜਦਕਿ ਦੂਸਰੇ ਦੋ ਫੋਨ ਵੀ ਇਦਾਂ ਕਿਸੇ ਸਬਜ਼ੀ ਵਾਲੇ ਤੋਂ ਜਾਂ ਕਿਸੇ ਹੋਰ ਰਾਹਗੀਰ ਤੋਂ ਕੀਤੇ ਗਏ ਸਨ ਤੇ ਉਹਨਾਂ ਨੇ ਵੀ ਇਹ ਦੱਸਿਆ ਕਿ ਇੱਕ ਔਰਤ ਨੇ ਇਹ ਫੋਨ ਕੀਤੇ ਨੇ। ਤੇ ਜਦ ਕਿ ਜੋ ਔਰਤ 26 ਸੈਕਟਰ ਦੀ ਉਸ ਕੋਠੀ ਦੇ ਵਿੱਚ ਬਾਹਰ ਆਈ ਸੀ ਦੇਖਣ, ਤਾਂ ਉਸ ਤੋਂ ਵੀ ਜਦੋਂ ਵੱਖਰੀਆਂ ਵੱਖਰੀਆਂ ਫੋਟੋਆਂ ਦਿਖਾ ਕੇ, ਚਿਹਰੇ ਦਿਖਾ ਕੇ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਕੌਣ ਸੀ ਜੋ ਲੇਡੀ ਉਸਨੇ ਭੱਜੀ ਜਾਂਦੀ ਦੇਖੀ ਸੀ, ਤਾਂ ਉਹ kalyani singh ਦਾ ਨਾਮ ਲੈਂਦੀ ਹੈ। ਤੇ ਹੋਰ ਇੱਕ ਦੋ ਸਿਮ ਵੀ ਸਾਹਮਣੇ ਆਉਂਦੇ ਨੇ ਜੋ kalyani singh ਨੇ ਕਿਸੇ ਹੋਰ ਦੇ ਨਾਮ ਉੱਤੇ ਲੈਤੇ ਸੀ, ਪਰ ਯੂਜ਼ ਉਹਨਾਂ ਦੇ ਪਰਿਵਾਰ ਵਿੱਚੋਂ ਹੀ ਕੋਈ ਕਰ ਰਿਹਾ ਸੀ। ਤੇ ਬਾਕੀ ਜਦੋਂ ਹੀ ਪੁਲਿਸ ਦੀ ਉਸ ਰਾਤ ਕਾਲ ਆਈ ਸੀ ਤਾਂ sippy sidhu ਦੀ ਮਾਂ ਨੇ ਸਿੱਧਾ ਨਾਮ kalyani singh ਦਾ ਲਿਆ ਸੀ, ਕਿਉਂਕਿ ਉਹਨਾਂ ਕੋਲੇ ਸਭ ਕੋਲੇ ਇੱਕ ਗੱਲ ਸੀ ਕਿ sippy sidhu ਨੇ ਉਹ ਫੋਟੋਆਂ ਭੇਜੀਆਂ ਤੇ ਜਿਸ ਤੋਂ ਬਾਅਦ kalyani singh ਨੂੰ ਇਤਰਾਜ਼ ਹੋਇਆ ਕਿ ਉਹਨਾਂ ਦਾ ਰਿਸ਼ਤਾ ਖਤਮ ਹੋ ਗਿਆ, ਤੇ ਜਿਸ ਕਰਕੇ ਉਹਨਾਂ ਦਾ ਪਰਿਵਾਰ, kalyani singh ਦਾ ਪਰਿਵਾਰ ਚਾਹੁੰਦਾ ਸੀ ਕਿ ਉਹ sippy sidhu ਨੂੰ ਰਸਤੇ ਤੋਂ ਹਟਾ ਦੇਣ। ਇਹ ਸਭ ਦਾ ਆਧਾਰ ਬਣਾ ਕੇ CBI ਨੇ ਇਸ ਕੇਸ ਨੂੰ ਜੂਨ 2022 ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਜੂਨ 2022 ਦੇ ਵਿੱਚ ਹੀ kalyani singh ਨੂੰ ਅਰੈਸਟ ਕਰ ਲਿਆ ਕੁਝ ਦਿਨਾਂ ਦੇ ਰਿਮਾਂਡ ਤੇ। ਪਰ ਸਿਰਫ 2-3 ਦਿਨ ਰਿਮਾਂਡ ਤੇ ਰਹਿਣ ਤੋਂ ਬਾਅਦ ਹੀ kalyani singh ਨੂੰ ਫੇਰ ਛੱਡ ਦਿੱਤਾ ਜਾਂਦਾ ਹੈ। ਜਾਂ ਪੁਲਿਸ ਕੋਲ ਸਬੂਤ ਨਹੀਂ ਸੀ ਤੇ ਜਾਂ ਫਿਰ ਉਹਨਾਂ ਦੇ ਉੱਤੇ ਦਬਾਅ ਸੀ, ਕਿਉਂਕਿ sippy sidhu ਦੇ ਪਰਿਵਾਰ ਦੁਆਰਾ ਇਹੀ ਮੰਨਿਆ ਜਾਂਦਾ ਹੈ ਕਿ kalyani singh ਦੀ ਮਾਂ ਸਵੀਨਾ ਇੱਕ ਮੁੱਖ ਜੱਜ ਹੋਣ ਕਰਕੇ ਉਹਨਾਂ ਦੀ ਕਦੇ ਵੀ ਸੁਣਵਾਈ ਨਹੀਂ ਹੋਈ, ਜਦ ਕਿ kalyani singh ਦੇ ਪਰਿਵਾਰ ਦੁਆਰਾ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਬੇਟੀ ਨੇ ਕੁਝ ਵੀ ਅਜਿਹਾ ਨਹੀਂ ਕੀਤਾ ਤੇ ਜਿਸ ਕਰਕੇ ਉਹ ਇਹ ਮੰਨਣ ਕਿ ਉਹਨਾਂ ਦੀ ਬੇਟੀ ਨੇ ਇਹ ਕਤਲ ਕੀਤਾ ਹੈ। ਉਹਨਾਂ ਦਾ ਇੱਕ ਪਰਿਵਾਰ ਦਾ ਰਿਸ਼ਤਾ ਸੀ ਲਗਭਗ 25-26 ਸਾਲ ਪੁਰਾਣਾ, ਜੋ ਕਿ sippy sidhu ਦੀ ਮੌਤ ਤੋਂ ਬਾਅਦ ਖਤਮ ਹੋ ਗਿਆ, ਪਰ ਉਹਨਾਂ ਦੇ ਪਰਿਵਾਰ ਨੇ ਕੁਝ ਵੀ ਅਜਿਹਾ ਨਹੀਂ ਕੀਤਾ। ਪਰ ਜਦੋਂ CBI ਨੇ 2022 ਦੇ ਵਿੱਚ ਇਹ ਰਿਪੋਰਟ ਸਬਮਿਟ ਕੀਤੀ ਸੀ ਤਾਂ ਬਹੁਤ ਸਾਰੇ ਸਬੂਤ kalyani singh ਦੇ ਖਿਲਾਫ ਜਾ ਰਹੇ ਸਨ, ਪਰ ਇਹ ਸਬੂਤ ਪੂਨਮ ਦਲਾਵਰੀ ਜਾਂ ਗੁਰਇਕਬਾਲ ਸਿੰਘ ਨੂੰ ਕਿਉਂ ਨਹੀਂ ਦਿਖੇ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਚੰਡੀਗੜ੍ਹ ਪੁਲਿਸ ਦੇ ਸਾਹਮਣੇ ਉਸ ਟਾਈਮ ਕਿਉਂ ਨਹੀਂ ਆਈਆਂ ਜਦੋਂ ਇਹ ਕੇਸ ਬਹੁਤ ਹੀ ਜਲਦੀ ਸੋਲਵ ਹੋ ਸਕਦਾ ਸੀ। sippy sidhu ਦੀ ਮਾਂ ਇੱਕ ਇੰਟਰਵਿਊ ਦੇ ਵਿੱਚ ਕਹਿੰਦੀ ਆ ਕਿ ਬਹੁਤ ਸਾਰੇ ਪੁਲਿਸ ਅਫਸਰਾਂ ਨੇ ਇਹ ਮੰਨਿਆ ਹੈ ਕਿ ਇਹ ਕਤਲ kalyani singh ਨੇ ਹੀ ਕੀਤਾ ਸੀ, ਪਰ ਉਹਨਾਂ ਦੇ ਹੱਥ ਵੱਜੇ ਹੋਣ ਕਰਕੇ, ਉਹਨਾਂ ਦੇ ਦਬਾਅ ਹੋਣ ਕਰਕੇ ਉਹਨਾਂ ਨੇ ਕਦੇ ਵੀ ਸਾਹਮਣੇ ਆ ਕੇ ਉਸ ਨੂੰ ਅਰੈਸਟ ਨਹੀਂ ਕੀਤਾ। ਜਦ ਕਿ kalyani singh ਦਾ ਪਰਿਵਾਰ ਇਸ ਨੂੰ ਸਿਰੇ ਤੋਂ ਨਕਾਰਦਾ ਹੈ ਕਿ ਉਹਨਾਂ ਦਾ ਉਹ ਫੋਟੋਆਂ ਤੋਂ ਬਾਅਦ ਰਿਸ਼ਤਾ ਹੀ ਖਤਮ ਹੋ ਗਿਆ ਸੀ ਤੇ ਉਹਨਾਂ ਨੇ ਕਦੇ ਵੀ ਅਜਿਹਾ ਕੁਝ ਵੀ ਨਹੀਂ ਕੀਤਾ ਕਿ ਜਿਸ ਦੇ ਨਾਲ ਸਿੱਪੀ ਜਾਂ sippy sidhu ਦੇ ਪਰਿਵਾਰ ਨੂੰ ਕੁਝ ਹੋਵੇ। ਪਰ ਬਾਅਦ ਦੇ ਵਿੱਚ CBI ਨੂੰ sippy sidhu ਦੇ ਫੋਨ ਤੋਂ ਕੁਝ ਈਮੇਲਾਂ ਤੇ ਮੈਸੇਜ ਵੀ ਮਿਲੇ ਸਨ, ਜਿਨ੍ਹਾਂ ਦੇ ਵਿੱਚ ਇਹ ਪਤਾ ਲੱਗਦਾ ਸੀ ਕਿ ਉਹਨਾਂ ਦਾ ਰਿਸ਼ਤਾ ਖਤਮ ਹੋਣ ਤੋਂ ਬਾਅਦ ਵੀ ਉਹ ਆਪਸ ਦੇ ਵਿੱਚ ਟੱਚ ਦੇ ਵਿੱਚ ਸਨ। ਇਹ ਕੇਸ ਲਗਭਗ ਪਿਛਲੇ 9 ਸਾਲਾਂ ਤੋਂ ਅਦਾਲਤ ਦੇ ਵਿੱਚ ਹੈ ਤੇ ਅਦਾਲਤ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚ ਸਕੀ। sippy sidhu ਦਾ ਪਰਿਵਾਰ ਇਹ ਕਹਿੰਦਾ ਹੈ ਕਿ ਇਹ ਕਤਲ kalyani singh ਨੇ ਕੀਤਾ ਹੈ, ਜਦਕਿ kalyani singh ਦਾ ਪਰਿਵਾਰ ਤੇ ਕਲਿਆਣੀ ਆਪ ਇਸ ਕੇਸ ਨੂੰ ਸਿਰੇ ਤੋਂ ਨਕਾਰਦੀ ਹੈ ਕਿ ਉਹਨਾਂ ਨੇ ਕੁਝ ਵੀ ਅਜਿਹਾ ਨਹੀਂ ਕੀਤਾ ਕਿ ਉਹਨਾਂ ਦਾ ਪਰਿਵਾਰ ਦੋਸ਼ੀ ਬਣ ਸਕੇ। ਇਹ ਸਭ ਤੋਂ ਤੁਸੀਂ ਪੰਜਾਬ ਦੀ ਜਾਂ ਇੰਡੀਆ ਦੇ ਕਾਨੂੰਨ ਦੀ ਸਥਿਤੀ ਨੂੰ ਸਮਝ ਸਕਦੇ ਹੋ ਕਿ ਇਸ ਸਭ ਦੇ ਵਿੱਚ ਦੋ ਪਰਿਵਾਰ ਨੇ ਜੋ ਜੱਜ ਪਰਿਵਾਰ ਨੇ, ਤੇ ਫਿਰ ਵੀ ਉਹਨਾਂ ਦਾ ਕੇਸ ਕੋਈ ਵੀ ਕਿਨਾਰੇ ਨਹੀਂ ਲੱਗ ਰਿਹਾ। ਪਿਛਲੇ 9 ਸਾਲਾਂ ਤੋਂ sippy sidhu ਦਾ ਪਰਿਵਾਰ ਦਰ ਦਰ ਤੇ ਭਟਕ ਰਿਹਾ ਹੈ ਤੇ ਜਦ ਕਿ kalyani singh ਦਾ ਪਰਿਵਾਰ ਇਸ ਸਭ ਨੂੰ ਸਿਰੇ ਤੋਂ ਨਕਾਰ ਰਿਹਾ ਹੈ ਕਿ ਉਹਨਾਂ ਨੇ ਕੁਝ ਵੀ ਅਜਿਹਾ ਨਹੀਂ ਕੀਤਾ। ਤੇ ਆਮ ਲੋਕਾਂ ਦੇ ਨਾਲ ਚੰਡੀਗੜ੍ਹ ਤੇ ਪੰਜਾਬ ਦੇ ਵਿੱਚ ਕੀ ਹੁੰਦਾ ਹੋਵੇਗਾ, ਇਹ ਸਭ ਆਪਾਂ ਨੂੰ ਸੋਚਣ ਦੀ ਲੋੜ ਹੈ। ਤੇ ਆਸ ਕਰਦੇ ਹਾਂ ਕਿ sippy sidhu ਦਾ ਕੇਸ ਦਾ ਸੱਚ ਜਲਦੀ ਤੋਂ ਜਲਦੀ ਲੋਕਾਂ ਦੇ ਸਾਹਮਣੇ ਨਜ਼ਰ ਆਵੇਗਾ। ਤਦ ਤੱਕ ਮਿਲਦੇ ਹਾਂ ਜਲਦੀ ਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।